ਤਰਨਤਾਰਨ ਦੀ ਜਿਮਨੀਨੀ ਚੋਣ ਲੈ ਕੇ ਜਿਹੜਾ ਮਾਹੌਲ ਬਿਲਕੁਲ ਇਸ ਇਲਾਕੇ ਦੇ ਵਿੱਚ ਪਖਿਆ ਹੋਇਆ ਕਿਉਂਕਿ ਵਕਾਰ ਦੀ ਸੀਟ ਹੈ ਪੰਥਕ ਦੇ ਲਈ ਖਾਸ ਕਰਕੇ ਕਿਉਂਕਿ ਜਿੰਨੀਆਂ ਵੀ ਮੌਜੂਦਾ ਇੱਥੇ ਦੀਆਂ ਪਾਰਟੀਆਂ ਚਾਹੇ ਕਾਂਗਰਸ ਹੋਵੇ ਚਾਹੇ ਭਾਜਪਾ ਹੋਵੇ ਚਾਹੇ ਆਮ ਆਦਮੀ ਪਾਰਟੀ ਹੋਵੇ ਚਾਹੇ ਪੰਥਕ ਸੀਟ ਵਾਰਿਸ ਪੰਜਾਬ ਦੀ ਗੱਲ ਕਰਦੇ ਆ ਸਾਡੇ ਨਾਲ ਜਿਹੜੇ ਉਮੀਦਵਾਰ ਨੇ ਮਨਦੀਪ ਸਿੰਘ ਦੀ ਗੱਲਬਾਤ ਕਰਦੇ ਆ ਮਨਦੀਪ ਸਿੰਘ ਜਿਸ ਤਰ੍ਹਾਂ ਬਾਕੀ ਪਾਰਟੀਆਂ ਨੇ ਆਪਣੇ ਉਮੀਦਵਾਰ ਉਤਾਰੇ ਆ ਤੁਸੀਂ ਕਿਵੇਂ ਦੇਖਦੇ ਹੋ ਬਾਕੀਆਂ ਦੇ ਮੁਕਾਬਲੇ ਉਹ ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬਾਕੀ ਭਈ ਹਰ ਕੋਈ ਪਾਰਟੀ ਆਪਣਾ ਕੈਂਡੀਡੇਟ ਉਤਾਰਦੀ ਆ ਕੋਈ ਗੱਲ ਨਹੀਂ ਮੈਨੂੰ ਕਿਸੇ ਨਾ ਕੋਈ ਗਿਲਾ ਸ਼ਿਕਵਾ ਨਹੀਂ ਹਰ ਕਿਸੇ ਦਾ ਚੋਣ ਲੜਨ ਦਾ ਅਧਿਕਾਰ ਆ ਲੜੇ ਜੀ ਸਦਕੇ ਲੜੇ ਬਾਕੀ ਗੁਰੂ ਸਾਹਿਬ ਦੀ ਕਿਰਪਾ ਵਾ ਮੈਦਾਨ ਫਤਿਹ ਕਰਾਂਗੇ ਜੰਗ ਚ ਆ ਗਏ ਆ ਮੈਦਾਨ ਫਤਿਹ ਹੋਏਗਾ ਆਪਣਾ ਬੰਦੀਸੀ ਜੀ ਤੁਸੀਂ ਪਹਿਲਾਂ ਆਪਣਾ ਪਿਸ਼ੋਕੜ ਬਾਰੇ ਦੱਸੋ ਸਾਨੂੰ ਪਿਸ਼ੋਕੜ ਜੀ ਮੈਂ ਇੱਕ ਛੋਟਾ ਜਿਹਾ ਪਰਿਵਾਰ ਚੋਂ ਆ ਤੁਹਾਡੇ ਵਰਗਾ ਇਨਸਾਨ ਐ ਮੈਂ ਵੀ ਬਿਲਕੁਲ ਨੋਰਮਲ ਜੀ ਫੈਮਿਲੀ ਚੋਂ ਉੱਠ ਕੇ ਆਇਆ ਵਾ ਨਾ ਕਦੀ ਇਲੈਕਸ਼ਨ ਬਾਰੇ ਸੋਚਿਆ ਸੀ ਨਾ ਕਦੀ ਸੁਪਨਾ ਲਿੱਤਾ ਸੀ ਇਹ ਤੇ ਕਹ ਲੋ ਕਿ ਸਾਰੀਆਂ ਸਾਰੀਆਂ ਸੰਗਤਾਂ ਦਾ ਪਿਆਰ ਬਹੁਤ ਜ਼ਿਆਦਾ ਮਿਲਦਾ ਪਿਆ ਸੀ ਉਸ ਸ਼ਾਹ காਫੀ ਸੀ ਉਹਨਾਂ ਵਿੱਚ ਕਹਿੰਦੇ ਨਹੀਂ ਤੁਸੀਂ ਜਿੰਨੀ ਚੋਣ ਲੜੋ ਆ ਕੇ ਅਸੀਂ ਬਧੇਰਾ ਮਣਾ ਕੀਤਾ ਕਿ ਸਾਨੂੰ ਪਤਾ ਨਹੀਂ ਇਸ ਚੀਜ਼ ਬਾਰੇ ਕਹਿੰਦੇ ਕੋਈ ਗੱਲ ਤੁਸੀਂ ਆਓ ਤੇ ਬਾਕੀ ਕੰਮ ਸਾਡਾ ਸਾਰਾ ਕਰਨ ਦਾ ਸਾਡੇ 'ਤੇ ਤਵੱਸਤ ਰੱਖੋ ਤੁਹਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗਈ ਉਹ ਸੋਚਣ ਦੀ ਕਿਸੇ ਲੋੜ ਨਹੀਂ ਪਰ ਉਹ ਫੇ ਮੈਦਾਨ ਹੁਣ ਤੁਹਾਡੇ ਸਾਹਮਣੇ ਆ ਸਾਰਾ ਪੱਖਿਆਕਾ ਸਾਰਾ ਮੰਤਰੀ ਜੀ ਪਰਿਵਾਰ ਦੇ ਵਿੱਚ ਕਿਹੜੇ ਕਿਹੜੇ ਜੀ ਤੁਹਾਡੇ ਮੈਂ ਮੇਰਾ ਛੋਟਾ ਬ੍ਰਦਰ ਹਰਦੀਪ ਸਿੰਘ ਐ ਇੱਕ ਸੰਦੀਪ ਸਿੰਘ ਤਿੰਨੇ ਅਸੀਂ ਮੈਜਰਡ ਆ ਤਿੰਨਾ ਦੇ ਘਰ ਬੱਚੇ ਆ ਕਦੀ ਸੋਚਿਆ ਸੀਗਾ ਕਿ ਤੁਸੀਂ ਵੀ ਮੈਦਾਨ ਵਿੱਚ ਉਤਰੋਗੇ ਜਿਹੜੀਆਂ ਸੱਤਾਧਾਰੀ ਪਾਰਟੀਆਂ ਉਹਨਾਂ ਨਾਲ ਮੁਕਾਬਲਾ ਹੋਊਗਾ ਮੈਂ ਕਦੀ ਸੁਪਨਾ ਵੀ ਨਹੀਂ ਲਿੱਤਾ ਸੀ ਕਿ ਮੈਂ ਸੋਚਿਆ ਸੁਪਨਾ ਵੀ ਨਹੀਂ ਕਦੀ ਲਿੱਤਾ ਸੁਪਨਾ ਨਹੀਂ ਲਿੱਤਾ ਫਿਰ ਕਿੱਦਾਂ ਸਾਰਾ ਮਾਹੌਲ ਬਣਿਆ ਹੈ మేమోଳ పరి ਮਨ ਲ ਕਹਿ ਲੋ ਕਿ ਪੰਥ ਜਦੋਂ ਫਿਰ ਆਪਣੀ ਮਨ ਕਹਿ ਦੋ ਕਿ ਪੰਥ ਨੇ ਕੁਝ ਕਰਨਾ ਵਿੱਚ ਜज्ਬਾ ਵੇ ਤੋ ਫਿਰ ਕਰ ਦਿੰਦੇ ਆ ਜੀ ਬੜਾ ਉਤਸ਼ਾਹ ਮਿਲ ਜਾਂਦਾ ਸਨਤਾਂ ਦੇ ਵਿੱਚ ਬੜਾ ਪਿਆਰ ਮਿਲਦਾ ਬੈਕਗਰਾਉਂਡ ਲੈਵਲ ਤੇ ਬੜਾ ਅੱਛਾ ਲੈਵਲ ਦਾ ਰਿਸਪੌਂਸ ਆ ਰਿਹਾ ਤੇ ਬਾਕੀ ਪਾਰਟੀਆਂ ਨੂੰ ਜਦੋਂ ਤੁਸੀਂ ਆਪਣੇ ਮੁਕਾਬਲੇ ਕਿੱਥੇ ਖੜਾ ਦੇ ਦਿਓ ਲਾਗੇ ਸਾਗੇ ਨਜ਼ਰ ਹੋਣਾ ਪੈਜੀ ਕਿਸੇ ਤੁਹਾਡੇ ਸਾਹਮਣੇ 11 ਨੂੰ VOTING ਹੋਣੀ ਏ ਤੇ 14 ਨੂੰ ਰਿਜ਼ਲਟ ਆਣੇ ਆ ਤੇ ਤੁਹਾਨੂੰ ਪਤਾ ਲੱਜੇਗਾ ਸਾਰੀਆਂ ਕਿੱਥੇ ਖਲੋਤੀਆਂ ਇੱਕ ਪਾਸੇ ਸੱਤਾਧਾਰੀ ਪਾਰਟੀ ਆ ਇੱਕ ਪਾਸੇ ਸੈਂਟਰ ਦੀ ਪਾਰਟੀ ਆ ਇੱਕ ਪਾਸੇ ਕਾਂਗਰਸ ਦੀ ਪਾਰਟੀ ਆ ਇੱਕ ਪਾਸੇ ਵਾਰਿਸ ਪੰਜਾਬ ਦੀ ਪਾਰਟੀ ਐ ਕੀ ਕਹਿਣਾ ਜਾਓਗੇ ਦੇਖੋ ਜਿਹੜੀ ਕਹਿ ਲੋ ਕਾਂਗਰਸ ਪਾਰਟੀ ਉਹਨੇ ਸਾਡੇ ਕਾਲ ਤਖਸੈਬ ਤੇ ਹਮਲਾ ਕੀਤਾ ਵਾ ਫੇਰ ਉਹ ਮਾਜੀ ਧਰਤੀ ਤੇ ਆ ਕੇ ਵੋਟਾਂ ਮੰਗਦੇ ਪਤਾ ਨਹੀਂ ਕਿਹੜੀ ਮੂਹਰ ਮੰਗੀ ਜਾਂਦੇ ਸਾਡੀ ਸ਼ਰਮ ਤੋਂ ਬਾਹਰ ਇੱਕ ਪਾਸੇ ਤੁਸੀਂ ਭਾਜੀਪੀ ਦਾ ਨਾਮ ਲਿੱਤਾ ਵਾ ਉਹ ਵੀ ਪਹਿਲੋ ਉਹ ਵੀ ਸੋਚ ਲਓ ਭਾਜੀ ਸਾਡੇ ਉਹਨੇ ਕਿਸਾਨ ਸ਼ਹੀਦ ਕੀਤੇ ਦਿੱਲੀ ਦੇ ਵਿੱਚ ਹਨਾ ਕੋਈ ਪੰਜਾਬਦਾਂ ਨੇ ਮੁੱਦਾ ਹੱਲ ਕੀਤਾ ਨਹੀਂ ਤੇ ਜਿਹੜੀ ਝਾੜੂ ਵਾਲੀ ਪਾਰਟੀ ਉਹਦੇ ਪਈ ਸਭ ਤੋਂ ਸਾਰਿਆਂ ਨੂੰ ਮਤਲਬ ਕੀ ਕਹ ਲੋ ਕੀ ਥੱਲੇ ਚੱਲੀ ਗਈ ਪਾਰਟੀ ਐ ਇਸ ਟਾਈਮ ਪਹਿਲੀ ਸਰਕਾਰ ਨੂੰ ਜਿਆਦਾ ਪੰਜਾਬ ਦਾ ਬੁਰਾ ਹਾਲ ਕਰਤਾ ਨੇ ਇਹਨਾਂ ਨੇ ਕਿਹਾ ਸੀ ਕਿ ਆਪਾਂ ਬੰਦੀ ਸਿੰਘ ਰਿਹਾ ਕਰਾਂਗੇ ਬੇਦਬੀ ਉੱਤੇ ਕਾਨੂੰਨ ਬਣਾਵਾਂਗੇ ਗੁਰੂਆਂ ਸਾਹਿਬ ਦੀ ਬੇਦਬੀ ਹੋਈ ਹੈ ਨਾ ਤੇ ਨੌਜਵਾਨਾਂ ਨੂੰ ਆਪਾਂ ਨੌਕਰੀਆਂ ਦਵਾਂਗੇ ਉਲਟਾ ਭਾਜੀ ਇਹਨਾਂ ਨੇ ਕੀ ਕੀਤਾ ਨੌਕਰੀਆਂ ਕੀ ਤੇਰੀ ਨਸ਼ੇ 'ਚ ਲਾਤਾ ਸਾਡੀ ਨੌਜਵਾਨੀ ਪੜੀ ਨੂੰ ਕਾਫੀ ਪੰਜਾਬ ਦਾ ਮੋਜੜਾ ਹੁਣ ਖਰਾਬ ਕਰਤਾ ਇਹਨਾਂ ਨੇ ਸਰਕਾਰਾਂ ਨੇ ਮਨਦੀਪ ਜੀ ਕੱਲ ਜਿਹੜੀ ਘਟਨਾ ਹੋਈ ਜਿਹੜੀ ਕਿ ਗੱਡੀ ਸਾੜ ਦਿੱਤੀ ਕਿ ਤੁਹਾਡੇ ਪਾਰਟੀ ਦੇ ਬੰਦੇ ਦੇ ਵਾਹ ਉਹ ਵਾਰਾ ਕੀ ਕਰਨ ਜਾਓਗੇ ਦੇਖੋ ਇਹ ਸਰਕਾਰਾਂ ਕਹਿ ਲੋ ਕਿ ਮਤਲਬ ਆਪਣੀ ਹਾਰ ਨੂੰ ਬਰਦਾਸ਼ਤ ਨਹੀਂ ਕਰਦੀਆਂ ਵੀ ਸਰਕਾਰਾਂ ਨੂੰ ਕਿ ਹੁਣ ਡੇਲੀ ਸਰਵੇ ਸਾਰੇ ਪਾਸੇ ਹੋਣਾ ਸ਼ੁਰੂ ਹੋ ਚੁੱਕਾ ਸਭ ਨੂੰ ਪਤਾ ਪਰ ਇਹ ਜਾਣ ਪੁੱਝ ਕੇ ਸਰਕਾਰਾਂ ਕਹਿ ਲੋ ਕਿ ਇਹ ਸਾਡਾ ਪਹਿਲੀ ਵਾਰ ਨਹੀਂ ਹੋ ਰਿਹਾ ਇਹ ਮਿਰਖਿਆ ਰਾਜ ਤੋਂ 15 ਦਿਨ ਹੋ ਚੁੱਕੇ ਆ ਪਹਿਲਾਂ ਪੈਸੇ ਪੈਸੇ ਦੇ ਲਾਲਚ ਦਿੰਦੇ ਆ ਜੇ ਕੋਈ ਪੈਸੇ ਨਾ ਨਹੀਂ ਮੰਗੇ ਫਿਰ ਉੱਤੇ ਪਰਚੇ ਕਰਦੇ ਜੇ ਪਰਚੇ ਆਏ ਵਿਖੇ ਹੱਲ ਨਹੀਂ ਨਿਕਲਦਾ ਹੁਣ ਤੇ ਮੁੰਡੇ ਨੂੰ ਸਾੜ ਹੀ ਦਿੱਤਾ ਇੱਕ ਨੂੰ ਗੱਡੀ ਵਿੱਚ ਨਾਲੇ ਅੱਗ ਲਾ ਕੇ ਹਨਾ ਪਰ ਕਿਤੇ ਨਾ ਕਿਤੇ ਮੈਂ ਕਹਿਣਾ ਇਨਸਾਨੀਤ ਨਾਮ ਦੀ ਚੀਜ਼ ਹੀ ਖਤਮ ਹੋ ਗਈ ਇਹਨੂੰ ਆਪਾਂ ਲੋਕਤੰਤਰ ਸ਼ਹਿਰ ਕਹਿੰਦੇ ਦੇਸ਼ ਕਹਿੰਦੇ ਜਿਹਦੇ ਵਿੱਚ ਕਿਸੇ ਬੰਦੇ ਨੂੰ ਆਪਣੀ ਗੱਲ ਕਰਨ ਦਾ ਹੱਕ ਵੀ ਨਹੀਂ ਹੈਗਾ ਕਿ ਆਪਣੀ ਆਵਾਜ਼ ਚੁੱਕ ਸਕੇ ਇਹ ਕਿਤੇ ਨਾ ਕਿਤੇ ਸਰਕਾਰਾਂ ਦਾ ਬਹੁਤ ਵੱਡਾ ਫੇਲਿਅਰ ਹੈ ਮੈਂ ਤੁਹਾਡੇ ਮਾਧਿਅਮੇ ਹੀ ਕਹਿਣਾ ਚਾਹੁੰਦਾ ਸੁਖਦੇਵ ਵੀ ਸਾਡੀ ਟੀਮ ਦਾ ਬਹੁਤ ਅੱਛਾ ਮੈਂਬਰ ਸੀ ਹੈਨਾ ਬੜਾ ਸੋਨਾ ਕੰਮ ਕਰਦਾ ਪਿਆ ਸੀ ਉਹਨਾਂ ਬਹੁਤ ਜ਼ਿਆਦਾ ਤੱਕਾ ਹੋਇਆ ਮੈਂ ਇਹ ਤੁਹਾਡੇ ਮਾਧਿਅਮੇ ਨੇ ਕਹਿਣਾ ਵਾ ਕਿ ਜਿਹੜਾ ਪ੍ਰਸ਼ਾਸਨ ਆਪਣਾ ਹੈਨਾ ਤੇ ਉਹਨਾਂ ਨੂੰ ਇਸ ਚੀਜ਼ ਦੇ ਉੱਤੇ ਮਤਲਬ ਕੀ ਕਾਰਵਾਈ ਤਰੀਕੇ ਦੇ ਨਾਲ ਕਰਨੀ ਚਾਹੀਦੀ ਹੈ ਜਿਹੜਾ ਕਿ ਝੂਠ ਦਾ ਝੂਠ ਸੱਚ ਦਾ ਸੱਚ ਸਾਹਮਣੇ ਆਣਾ ਜ਼ਰੂਰੀ ਹੈ ਜੀ ਮੰਤਰੀ ਜੀ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਤੁਸੀਂ ਵਿਚਰੇ ਹੋ ਲੋਕਾਂ ਦਾ ਸਮਰਥਨ ਕਿਦਾਂ ਦਾ ਲੱਗ ਰਿਹਾ ਹੈ ਬਹੁਤ ਜ਼ਿਆਦਾ ਸਮਰਥਨ ਹੈ ਜੀ ਮੇਰੀ ਸੋਚ ਤੋਂ ਕਈ ਗੁਣਾ ਉੱਪਰ ਹੈ ਜਦੋਂ ਮੈਂ ਜਾਨਣਾ ਮੈਂ ਮਤਲਬ ਕਹਿ ਰਿਹਾ ਕਿ ਥੱਲੇ ਵੀ ਨਹੀਂ ਜੁਰਨਾ ਗੱਡੀ ਉੱਤੇ ਉਹਨਾਂ ਉਸੇ ਟਾਈਮ ਪਾਜੀ ਫੋਟੋਆਂ ਲੈਣੀ ਸ਼ੁਰੂ ਕਰ ਦਿੰਦੇ ਮੁੰਡੇ ਨੌਜਵਾਨ ਜਿੰਨੀ ਪੀੜ੍ਹੀ ਹੈ ਤੇ ਕਈ ਇਹ ਵੀ ਕਹਿੰਦੇ ਕਿ ਨਹੀਂ ਆਪਾਂ ਮਤਲਬ ਕੀ ਉਹ ਕਰ ਦਈਏ ਕੀ ਨਾਲ ਦੇ ਉਹਦਾ ਸਰੋਪਾ ਸਾਹ ਭੇਡ ਕਰ ਦਈਏ ਫਿਰ ਵੀ ਫੋਟੋਆਂ ਵੀ ਖਿੱਚਦੇ ਨੇ ਬਹੁਤ ਜ਼ਿਆਦਾ ਉਤਸ਼ਾਹ ਬਹੁਤ ਜ਼ਿਆਦਾ ਸੋਚ ਤਰਨ ਸਰ ਤਰਨ ਸਿੰਘ ਸਾਹਿਬ ਦੇ ਲੋਕਾਂ ਨੂੰ ਆਖਰ ਵਿੱਚ ਕੀ ਸੰਦੇਸ਼ ਦੇਣਾ ਚਾਹੋਗੇ ਦੇਖੋ ਮੈਂ ਨਾ ਤੁਹਾਡੇ ਮਾਧਿਅਮ ਲਈ ਇੱਕ ਉਹ ਸੰਦੇਸ਼ ਦੇਣਾ ਚਾਹਨਾ ਹੁਣ ਤੁਹਾਡੇ ਕੋ ਸਾਰੀਆਂ ਪਾਰਟੀ ਵਾਲੇ ਨੇ ਆਣਾ ਜੇ ਹਨਾ ਉਹਨਾਂ ਨੇ ਤੁਹਾਨੂੰ ਲਾਲਚ ਜੀ ਵੀ ਦੇਨੇ ਤੁਹਾਨੂੰ ਡਰਾ ਵੀ ਪਾਉਣਾ ਪਰਚਿਆਂ ਦਾ ਹਨਾ ਪਰ ਤੁਹਾਨੂੰ ਡਰਨ ਦੀ ਲੋੜ ਨਹੀਂ ਹੈਗੀ ਵੇਖੋ ਜੇ ਅੱਜ ਸਰਕਾਰਾਂ ਸਾਨੂੰ ਡਰਾਉਂਦੀਆਂ ਪਈਆਂ ਜੇ ਪਰਚੇ ਪਾਉਂਦੀਆਂ ਪਈਆਂ ਪਰ ਕਿਤੇ ਨਾ ਕਿਤੇ ਆ ਸੋਚ ਲਿਏ ਜੀ ਤੁਹਾਡ ਨੂੰ ਸਰਕਾਰ ਅੱਜ ਡਰਾ ਰਹੀ ਪਰਚੇ ਬਾਰੇ ਤੁਹਾਨੂੰ ਕਹਿ ਰਹੀ ਕਿਤੇ ਨਾ ਕਿਤੇ ਕੱਲ ਤੁਹਾਨੂੰ ਵੇਖੋ ਮੁਸ਼ਕਲ ਇਹਨਾਂ ਸਰਕਾਰਾਂ ਨੇ ਫੇਰ ਵੀ ਖੜੀਆਂ ਕਰਨੀਆਂ ਜੇ ਸਾਡੇ 3 ਸਾਲ ਹੋ ਗਏ ਸਾਡੇ ਜਿੰਨੇ ਵੀ ਵੀਰ ਭਰਾਣੇ ਹਨ ਸਾਰੇ ਤੰਗ ਪਰੇਸ਼ਾਨ ਨੇ ਟੀਚਰ ਵੇਖ ਲਓ ਟੀਸੀ ਦਫਤਰ ਬਾਕੇ ਚਾਰ ਵੇ ਘੋਟੀ ਚਰਨਤਰ ਨਾ ਲਾਇਆ ਕੋਈ ਕੋਈ ਨੌਜਵਾਨ ਸਿੱਖ ਵੀਰ ਆਪਣਾ ਬਾਅਦ ਚੁੱਕਦਾ ਉਹਦੀ ਬਾਅਦ ਚੁੱਕਣ ਦਿੰਦੇ ਵੇ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਕਾਫੀ ਖਰਾਬ ਕੀਤਾ ਹੈ ਸਰਕਾਰਾਂ ਨੇ ਥੈਂਕ ਯੂ ਤੁਸੀਂ ਦੇਖੇਗੇ ਕਿ ਵਾਰਿਸ ਪੰਜਾਬ ਜਥੇਬੰਦੀ ਦੇ ਮਨਦੀਪ ਸਿੰਘ ਜਿਹੜੇ ਉਮੀਦਵਾਰ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਦੱਸਿਆ ਹੈ ਕਿ 11 ਨਵੰਬਰ ਨੂੰ ਜਿਹੜੀ ਚੋਣ ਹੋਣੀ ਹੈ ਜਿੱਥੇ ਵੀ ਸੀ ਜਾਂਦੇ ਆ ਵੱਖਵ ਪਿੰਡਾਂ ਵਿੱਚ ਕਾਫੀ ਲੋਕਾਂ ਵੱਲੋਂ ਸਮਰਥਨ ਮਿਲਦਾ ਪਿਆ ਹੈ ਆਨ ਵਾਲਾ ਹੁਣ ਸਮਾਂ ਹੀ ਦੱਸੇਗਾ ਕਿ ਕਿਹਦੇ ਹੱਕ ਦੇ ਵਿੱਚ ਜਿੱਤ ਪ੍ਰਾਪਤ ਹੁੰਦੀ ਹੈ